ਚਲੋ ਲਾ ਦਿਓ ਇੱਥੇ ਮੋਟਰਸਾਈਕਲ।
ਇਹ ਛੋਟਾ?
ਹਾਂਜੀ, ਇਹ ਵੱਡੇ ਵੀਰ ਦਾ ਜੇ ਮੁੰਡਾ।
ਇੱਧਰ ਆ ਓਏ। ਠੀਕ ਆ? ਹੈਂ? ਸਤਿ ਸ਼੍ਰੀ ਅਕਾਲ।
ਚਲੋ ਆ ਜਾਓ ਅੰਦਰ।
ਚਲੋ। ਕੋਈ ਬੈਠੇ।
ਆਜੋ ਬਹਿ ਜਾਓ।
ਹੋਰ ਸੁਣਾ।
ਵਧੀਆ ਹੈ, ਤੁਸੀਂ ਸੁਣਾਓ ਸਭ ਘਰ ਪਰਿਵਾਰ ਸਭ?
ਬਸ ਠੀਕ, ਸਭ ਠੀਕ ਠਾਕ, ਤੂੰ ਸੁਣਾ।
ਹਾਂਜੀ, ਵਧੀਆ ਜੀ, ਠੀਕ ਸਭ।
ਕੀ ਕਰਦਾ ਹੁੰਦਾ ਹੁਣ?
ਆ ਮੇਰੀ ਡੇਢ ਸਿਲੈਕਸ਼ਨ ਹੋਈ ਜੇ ਪੁਲਿਸ ਵਿੱਚ।
ਵਾਹ, ਫਿਰ ਤਾਂ ਮੌਜ ਲੱਗ ਗਈ, ਪਾਰਟੀ ਬਣ ਗਈ ਫਿਰ ਤੇ।
ਹਾਂਜੀ।
ਹੈਂ?
ਹਾਂਜੀ।
ਹੋਰ ਵੱਡਾ?
ਤੇ ਵੱਡਾ ਬਾਹਰ ਜੇ।
ਅੱਛਾ ਜੇ ਬਾਹਰ ਹੀ ਆ।
ਹਾਂਜੀ ਹਾਂਜੀ, ਬਾਹਰ ਹੀ।
ਚਲੋ ਮਹਾਰਾਜ ਦੀ ਕਿਰਪਾ, ਦੰਦ ਵੱਜੇ ਆ ਫਿਰ ਤੇ।
ਹਾਂਜੀ।
ਨਹੀਂ ਤੇ ਪਹਿਲਾਂ ਤਾਂ ਅਸੀਂ ਤੇ ਡਾਵਾਂ ਡੋਲ ਹੀ ਹੋ ਗਿਆ ਸੀ ਕੰਮ।
ਹਾਂਜੀ, ਨਹੀਂ ਪਹਿਲਾਂ ਤਾਂ ਫਿਕਰ ਹੋ ਗਈ।
ਆ ਮੰਮੀ ਡੈਡੀ ਤੇਰੇ ਇੱਦਾਂ ਦੇ, ਮੁੜ ਕੇ ਫਿਰ ਫਿਕਰ ਤਾਂ ਹੁੰਦਾ ਹੀ ਆ। ਚਲੋ ਹੁਣ ਮਹਾਰਾਜ ਨੇ ਕਿਰਪਾ ਕੀਤੀ ਆ।
ਹਾਂਜੀ।
ਚੜ੍ਹਦੀ ਕਲਾ ਵਾ।
ਹਾਂਜੀ ਹਾਂਜੀ।
ਕਿਰਪਾ ਹੀ ਰੱਖੇ ਮਹਾਰਾਜ। ਅੱਛਾ, ਤਾਂ ਫਿਰ ਪੁਲਿਸ ਸੈੱਟ ਹੋ ਗਿਆ ਫਿਰ ਹੁਣ।
ਹਾਂਜੀ, ਹੁਣ ਹੋ ਗਈ ਹੈ।
ਚਲੋ ਵਧੀਆ।
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਠਾਕ ਜੇ। ਹਲੋ, ਪੀਓ ਪਾਣੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ ਜੇ।
ਹਾਂਜੀ।
ਬੜੇ ਚਿਰ ਬਾਅਦ ਤੁਸੀਂ ਚੱਕਰ ਮਾਰਿਆ।
ਮੈਂ ਆਪਰੇਸ਼ਨ ਜਿਹਾ ਕਰਾਇਆ ਸੀ।
ਅੱਛਾ।
ਤੇ ਹਰਨੀਆਂ ਦਾ, ਤੇ ਉਹ ਫਿਰ ਡਾਕਟਰ ਨਾਲ ਕਹਿੰਦੇ ਵੀ ਜਾ ਬਾਹਰ ਅੰਦਰ ਨਹੀਂ ਜਾਣਾ। ਮੈਂ ਤੇ ਚਾਰ ਪੰਜ ਮਹੀਨੇ ਘਰੇ ਰਿਹਾ।
ਠੀਕ। ਅੱਛਾ ਅੱਛਾ।
ਹਾਂ।
ਹੁਣ ਠੀਕ ਰਹਿੰਦੇ ਜੇ ਨਾ?
ਆਹ ਹੁਣ ਠੀਕ ਵਾਂ।
ਅੱਛਾ ਅੱਛਾ।
ਤੇ ਮੈਂ ਤਾਂ ਚੱਲਿਆ ਸ਼ਹਿਰ ਨੂੰ ਮਾੜਾ ਜਿਹਾ, ਮੈਂ ਕਿਹਾ ਚੱਲ ਫਰੂਟ ਫਰਾਟ ਲੈ ਆਉਣਾ, ਨਾਲ ਜੂਸ ਜਾਸ ਪੀ ਆਉਣਾ।
ਹਾਂਜੀ।
ਤੇ ਇਹ ਭਲਵਾਨ ਮਿਲ ਗਿਆ ਰਾਹ 'ਚ।
ਅੱਛਾ ਅੱਛਾ।
ਇਹ ਕਹਿੰਦੇ ਨਹੀਂ ਘਰੋਂ ਹੋ ਕੇ ਜਾਣਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਨੂੰ ਬੜਾ ਚਿਰ ਹੋ ਗਿਆ ਘਰ ਗਏ।
ਹਾਂਜੀ, ਚਲੋ ਵਧੀਆ ਕੀਤਾ।
ਨਾ ਉਹਨੇ ਅੱਗੇ
ਹਾਂ।
ਹਾਂਜੀ।
ਕਿੰਨੇ ਚਿਰ ਪਹਿਲਾਂ ਆਏ।
ਹਾਂ, ਹੋਰ ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ, ਵਧੀਆ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਚਲੋ ਸ਼ੁਕਰ ਮਹਾਰਾਜ।
ਹੋਰ ਪਰਿਵਾਰ ਠੀਕ ਆ?
ਹਾਂ, ਸਭ ਠੀਕ ਠਾਕ ਨੇ। ਹਾਂ, ਕਿਰਪਾ ਵਾ। ਹੋਰ ਟੈਲੀਫੋਨ ਆਉਂਦਾ ਰਹਿੰਦਾ ਭਲਵਾਨ ਦਾ?
ਹਾਂਜੀ ਹਾਂਜੀ, ਆਉਂਦਾ ਜੀ।
ਚਲੋ ਠੀਕ।
ਮੈਂ ਕਹਿੰਦੀ ਮਨਪ੍ਰੀਤ ਨੂੰ ਚਾਹ ਬਣਾਏ।
ਚਲੋ ਕੋਈ ਨੀ, ਚਾਹ ਦੀ ਤਾਂ ਵੈਸੇ ਲੋੜ ਨਹੀਂ ਕੋਈ ਨਹੀਂ।
ਕੋਈ ਗੱਲ ਨਹੀਂ।
ਹੈਂ।
ਮਨਪ੍ਰੀਤ, ਹਾਂ ਕੰਮ ਛੱਡ ਤੇ ਅੰਕਲ ਆਏ, ਉਹਨਾਂ ਨੂੰ ਮਿਲ ਲਾ।
ਭਾਬੀ, ਇੱਕ ਤੇ ਮੇਰਾ ਕਿਸੇ ਨੂੰ ਮਿਲਣ ਨੂੰ ਵੀ ਨਹੀਂ ਜੀ ਕਰਦਾ। ਉਹਨਾਂ ਨੇ ਫਿਰ ਮੈਨੂੰ ਪੁੱਛਣਾ ਹੀ ਆ ਤੇ ਮੈਂ ਕੀ ਦੱਸੂੰਗੀ? ਹਾਂ।
ਤੇ ਉਹ ਕਰਨ ਨੇ ਤੇ ਦੱਸ ਤੇ ਦਿੱਤਾ ਹੋਣਾ ਵੀ ਇੱਥੇ ਆ ਮਨਪ੍ਰੀਤ, ਤੂੰ ਮਿਲ ਲਾ ਜਾਂ ਮੈਂ ਚਾਹ ਲੈ ਕੇ ਆਉਣੀ ਆ।
ਚਲ ਮੈਂ ਚਾਹ ਲੈ ਹੀ ਜਾਂਦੀ।
ਕੋਈ ਨਹੀਂ, ਮੈਂ ਲੈ ਆਉਣੀ, ਤੂੰ ਮਿਲ ਜਾ ਕੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਪੁੱਤ, ਹੋਰ ਸੁਣਾਓ?
ਹਾਂਜੀ, ਤੁਸੀਂ ਸੁਣਾਓ?
ਠੀਕ।
ਹਾਂਜੀ, ਵਧੀਆ ਜੀ।
ਕਦੋਂ ਦੇ ਆਏ ਜੇ?
ਮੈਂ ਬਸ ਜਦੋਂ ਵੇਖ ਲਿਆ ਤੁਸੀਂ।
ਲਓ, ਹਾਂ, ਹੁਣ ਰਹੋਗੇ ਫਿਰ ਦਸ ਦਿਨ ਫਿਰ?
ਹਾਂਜੀ।
ਚਲੋ ਵਧੀਆ ਗੱਲ ਆ।
ਆਹੋ।
ਹੋਰ ਸਭ ਠੀਕ ਠਾਕ ਨੇ?
ਹਾਂਜੀ, ਸਭ ਠੀਕ ਜੀ।
ਅੱਛਾ, ਚਲੋ ਸ਼ੁਕਰ ਆ।
ਹਾਂ, ਤੁਸੀਂ ਸੁਣਾਓ?
ਬਸ ਠੀਕ ਆ।
ਆਂਟੀ ਹੋਣੀ ਠੀਕ ਜੇ?
ਹਾਂ, ਆਂਟੀ ਵੀ ਠੀਕ ਆ।
ਭਾਬੀਆਂ?
ਸਭ ਠੀਕ ਠਾਕ ਨੇ।
ਅੱਛਾ।
ਹਾਂ, ਤੂੰ ਆ ਜਾਗਾ, ਤੂੰ ਤਾਂ ਆਉਂਦੀ ਨਹੀਂ, ਇੱਥੋਂ ਹੋ ਕੇ ਮੁੜ ਜਾਂਦੀ ਆ।
ਬਸ ਏਦਾਂ ਹੀ ਟਾਈਮ ਹੀ ਨਹੀਂ ਲੱਗਦਾ।
ਲੈ ਦੱਸ। ਹਾਂ
ਅੰਕਲ ਵੀ ਆਖਣ ਡੇ, ਅੰਕਲਾਂ ਦੇ ਆਪਰੇਸ਼ਨ ਹੋਇਆ ਮੇਰਾ।
ਅੱਛਾ।
ਹਾਂ ਹਾਂ, ਆਪਰੇਸ਼ਨ ਹੋਇਆ ਸੀ ਤੇ ਹੁਣ ਠੀਕ ਆ ਹੁਣ।
ਅੱਛਾ ਅੱਛਾ।
ਹਾਂ,
ਪਤਾ ਨਹੀਂ ਲੱਗਦਾ ਅੱਜ ਕੱਲ੍ਹ ਸਿਹਤਾਂ ਦਾ।
ਕੋਈ ਪਤਾ ਨਹੀਂ ਲੱਗਦਾ।
ਹੂੰ, ਅੰਦਰੋਂ ਅੰਦਰ ਕੀ ਰੋਗ ਬਣ ਡਿਆ ਵਾ।
ਹਾਂ, ਅੰਦਰ ਅੰਦਰ ਕਈ ਰੋਗ ਵਾ ਅੰਦਰ ਅੰਦਰ ਜਿਹੜੇ ਨੱਪੇ ਰਹਿਣ ਨੱਪੇ ਰਹਿਣ ਨਿਕਲ ਜਾਣ ਨਿਕਲ, ਉਦੋਂ ਕੋਈ ਨਾ ਕੋਈ ਨਿਕਲ ਆਉਂਦਾ ਹਾਂ।
ਹਾਂਜੀ। ਜਦੋਂ ਟੈਸਟ ਕਰਾ ਲਓ ਉਦੋਂ ਕੋਈ ਨਾ ਕੋਈ ਬਿਮਾਰੀ ਨਿਕਲ ਆਉਂਦੀ ਹੈ। ਹਾਂਜੀ।
ਹਾਂ,
ਹੂੰ।
ਚਲੋ ਕੀ ਕਰਨਾ, ਮਹਾਰਾਜ ਦੇ ਰੰਗ।
ਆਹੋ।
ਹਾਂ,
ਇਹ ਤੇ ਭੋਗਣੇ ਹੀ ਪੈਂਦੇ ਜੋ ਕਿਸਮਤ ਵਿੱਚ ਦੁੱਖ ਲਿਖੇ ਆ।
ਬਸ ਬਸ।
ਹਾਂਜੀ।
ਹਾਂ, ਜਿਹਦਾ ਦਿਲ ਲੈਣਾ ਦੇਣਾ ਵਾ ਕਿਸੇ ਦਾ, ਉਹ ਦੇਣਾ ਪੈਣਾ ਵਾ, ਕਿਸੇ ਨਾ ਕਿਸੇ ਬਹਾਨੇ ਦੇਣਾ ਪੈਂਦਾ ਵਾ।
ਹਾਂਜੀ ਹਾਂਜੀ। ਹੂੰ।
ਹਾਂ,
ਨਾਲੇ ਸੁੱਖ ਦੇ ਦਿਨ ਓਦਾਂ ਛੇਤੀ ਲੰਘ ਜਾਂਦੇ ਆ ਤੇ ਦੁੱਖ ਦਾ ਟਾਈਮ ਲੱਗਦਾ ਆ ਫਿਰ।
ਆਹ ਦੁੱਖ ਦਾ ਟਾਈਮ ਲੱਗਦਾ ਲੱਗਦਾ।
ਹਾਂਜੀ।
ਹਾਂ, ਬਿਮਾਰ ਬੰਦਾ ਹੋਏ ਟਾਈਮ ਨਹੀਂ ਲੰਘਦਾ, ਉੱਦਾਂ ਖੁਸ਼ੀ ਹੋਏ ਬੰਦਾ ਝੱਟ ਲੰਘ ਜਾਂਦਾ ਟਾਈਮ।
ਹਾਂਜੀ ਹਾਂਜੀ। ਓਦਾਂ ਚੱਲ। ਹਾਂਜੀ।
ਹਾਂ,
ਹਮ।
ਚਾਹ ਲਿਆਉਣੀ ਸੀ ਅੰਕਲ ਹੁਣ।
ਹਾਂ, ਲੱਗੀ ਮੈਂ ਲਿਆਉਣ।
ਅੰਕਲ ਨੇ ਕੀ ਪੁੱਛਣਾ ਵਾ, ਅੰਕਲ ਨੂੰ ਤਾਂ ਮੈਂ ਆਪ ਹੀ ਆਨੀ ਆ, ਇਹਨੂੰ ਸਮਝਾਵੇ ਕੁਝ, ਨਾਲੇ ਕੋਈ ਰਿਸ਼ਤੇ ਦੀ ਦੱਸ ਪਾਏ ਤੇ ਇਹਦਾ ਰਿਸ਼ਤਾ ਕਰੀਏ। ਮੈਂ ਤੇ ਆਪ ਇਹੋ ਚਾਹੁੰਦੀ ਚੱਲ ਹੋ ਜੇ ਚੰਗਾ ਹੈ।
ਭਰਾਉਣਾ ਤੂੰ ਤਾਂ ਐਵੇਂ ਚਾਹਾਂ ਦੇ ਚੱਕਰ 'ਚ ਪਾ ਦਿੱਤਾ ਮੈਨੂੰ, ਲੇਟ ਹੋ ਜਾਣਾ ਮੈਂ, ਮੁੜ ਕੇ ਫਿਰ ਹਨੇਰਾ ਹੋ ਜਾਂਦਾ, ਜ਼ਮਾਨਾ ਬੜਾ ਖਰਾਬ ਆ।
ਉਹ ਨਹੀਂ,
ਹਲੋ ਅੰਕਲ ਜੀ ਪੀਓ, ਕਿਤੇ ਨੀ ਹਨੇਰਾ ਹੁੰਦਾ, ਇੰਨੇ ਚਿਰ ਬਾਅਦ ਤੁਸੀਂ ਆਏ ਜੇ ਅੱਗੇ ਹੀ। ਫੜੋ।
ਉਹ ਤਾਂ ਗੱਲ ਠੀਕ ਆ ਤੁਹਾਡੀ।
ਜੇ ਮੈਂ ਨਾ ਵਹਿੰਦਾ ਅੰਕਲ ਨੇ ਸਿੱਧਾ ਲੰਘ ਜਾਣਾ ਸੀਗਾ, ਆਉਣਾ ਹੀ ਨਹੀਂ ਘਰੇ।
ਚਲ ਚੰਗਾ ਕੀਤਾ ਇਹ ਵੀ ਵੀ ਜਿਹੜਾ ਕਰਨ ਉੱਥੇ ਹੀ।
ਉਹ ਆਉਣ ਨੂੰ ਤੇ ਜੀਅ ਕਰਦਾ ਵਾ, ਪਰ ਹੁਣ ਆਹ ਤਕਲੀਫ ਜਿਹੀ ਦਾ ਕਰਕੇ ਫਿਰ ਮੈਂ ਆਇਆ ਨਹੀਂ। ਬੰਦਾ ਤੰਦਰੁਸਤ ਹੋਏ ਫਿਰ ਤੇ ਚਲੋ ਕੋਈ ਗੱਲ ਨਹੀਂ।
ਹਾਂਜੀ, ਇਹ ਤੇ ਗੱਲ ਹੈਗੀ ਆ।
ਹਾਂ, ਉਹਦੀ ਕੋਈ ਗੱਲ ਨਹੀਂ ਗੀ, ਆਪਣਾ ਘਰ ਵਾ, ਜਦੋਂ ਮਰਜ਼ੀ ਆਓ ਜਾਓ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਹਾਂ, ਹੋਰ ਮਨਪ੍ਰੀਤ ਨਹੀਂ ਆਈ?
ਨਹੀਂ, ਮਨਪ੍ਰੀਤ ਤੇ ਉਹ ਲਾਗੇ ਚੱਲ ਗਈ ਸੀ ਗੁੜੀਆ ਦੇ, ਗੁੜੀਆ ਰੋਣ ਡਈ ਸੀ।
ਗੁੜੀਆ ਤੇ ਤਗੜੀ ਹੋਈ ਹੋਣੀ ਹੁਣ ਬੜਾ ਚਿਰਾਂ ਦੀ।
ਨਹੀਂ ਅੰਕਲ ਜੀ, ਉਹ ਛੋਟੀ ਵੀ ਦੋ ਗੁੱਡੀਆਂ ਨੇ ਉਹਦੀਆਂ, ਛੋਟੀ ਪੰਜਾਂ ਮਹੀਨਿਆਂ ਦੀ ਆ।
ਅੱਛਾ ਅੱਛਾ, ਦੋ ਗੁੱਡੀਆਂ ਵਾ।
ਹਾਂਜੀ, ਦੋ ਗੁੱਡੀਆਂ ਨੇ।
ਅੱਛਾ, ਦੋ ਗੁੱਡੀਆਂ ਹੋ ਗਈਆਂ ਤੇ
ਹਾਂਜੀ।
ਚਲੋ ਕੋਈ ਨਹੀਂ ਮਹਾਰਾਜ।
ਜਿਹੜੀ ਛੋਟੀ ਗੁੱਡੀ ਆ ਉਹਦੇ ਕਰਕੇ ਸੱਸ ਨੇ ਇੰਨੀ ਲੜਾਈ ਪਾਈ ਆ।
ਕੀ ਗੱਲ ਹੋਈ ਆ?
ਉਹਨੇ ਹੁਣ ਪੱਕੀ ਭੇਜਤਾ ਇੱਥੇ, ਉਹਨਾਂ ਨੇ ਤੇ ਡਿਵੋਰਸ ਦੇ ਦਿੱਤਾ ਇਹਨੂੰ।
ਹੈਂ?
ਤੁਹਾਨੂੰ ਦੱਸਿਆ ਨੀ ਮਨਪ੍ਰੀਤ ਨੇ?
ਨਹੀਂ, ਮੈਨੂੰ ਤਾਂ ਦੀ ਮੈਂ ਦੋ ਚਾਰ ਦਿਨ ਰਹਿਣਾ ਵਾ ਤਾਂ।
ਉਹ ਓਦਾਂ ਤੁਹਾਡੇ ਨਾਲ ਮਜ਼ਾਕ ਕਰਨ ਦੀ ਹੋਣੀ ਆ ਅੰਕਲ ਜੀ, ਉਹਨਾਂ ਨੂੰ ਪੱਕੀ ਭੇਜਤਾ ਹੁਣ ਇੱਥੇ।
ਕਿਹੜੀ ਗੱਲੋਂ? ਐਡੀ ਸਾਊ ਕੁੜੀ ਆ, ਪੜ੍ਹੀ ਲਿਖੀ ਆ, ਕਿਤੇ ਉੱਚਾ ਨਹੀਂ ਬੋਲਦੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੈਂ
ਨਹੀਂ ਅੰਕਲ ਜੀ, ਕੁੜੀ ਤੇ ਚੰਗੀ ਆ, ਪਰ ਕਰਮਾਂ ਦੀ ਖੇਡ ਆ। ਉਹਨਾਂ ਨੇ ਵੀ ਵੱਡੀ ਕੁੜੀ ਬਾਰੇ ਇੰਨਾ ਕਿਤੇ ਚਾਅ ਕੀਤਾ ਸੀ, ਜਦੋਂ ਨਿੱਕੀ ਹੋਈ ਤੇ ਉਦੋਂ ਉਹਦੇ ਮੱਥੇ ਵੱਟ ਹੀ ਪੈ ਗਿਆ।
ਬੜੀ ਇਹਦੇ ਹੈਰਾਨਗੀ ਵਾਲੀ ਗੱਲ ਵਾ।
ਤੇ ਹੁਣ ਤੇ ਸਾਨੂੰ ਤੇ ਆਪ ਨਹੀਂ ਸਮਝ ਆਉਣ ਡਈ, ਤੇ ਆ ਵੀ ਚੰਗਾ ਕੀਤਾ ਤੁਸੀਂ ਆ ਗਏ ਜੇ।
ਮੈਂ ਤਾਂ ਘਰ ਵੀ ਨਿਆਣਿਆਂ ਨੂੰ ਕਹਿੰਦਾ ਹੁੰਦਾ, ਮੈਂ ਉਹਨਾਂ ਨੂੰ ਉਹ ਕਿਤੇ ਉੱਚੀ ਨਹੀਂ ਬੋਲਦੇ ਤਿੰਨੇ ਭੈਣ ਭਰਾ ਜਿਹੜੇ ਆ, ਇੱਕ ਦੂਜੇ ਦੀ ਪਤਾ ਨਹੀਂ ਲੱਗਦਾ ਲਾਗੇ ਬੈਠਿਆਂ ਵੀ ਗੱਲ ਕਰਨ ਡੇ ਕਿ ਨਹੀਂ ਕਰਨ ਡੇ।
ਹਾਂਜੀ।
ਤੇ ਇਹ ਤੇ ਬੜਾ ਮਾੜੀ ਗੱਲ ਕੀਤੀ ਉਹਨਾਂ ਨੇ ਐਡੀ।
ਤੇ ਬਾਕੀ ਅੰਕਲ ਜੀ, ਅਸੀਂ ਤੁਹਾਨੂੰ ਬਥੇਰਾ ਸਮਝਾਉਂਦੇ ਆ ਵੀ ਚੱਲ ਅਸੀਂ ਤੇਰਾ ਰਿਸ਼ਤਾ ਹੋਰ ਥਾਂ ਹੁਣ ਕਰ ਦਿੰਦੇ ਆ, ਗਾੜੀ ਤੂੰ ਆਪਣਾ ਸੋਚ, ਕੁੜੀਆਂ ਦਾ ਸੋਚ। ਉਹ ਇਸ ਗੱਲ ਵੱਲ ਹੁੰਦੀ ਨਹੀਂ ਆ, ਮੰਨਦੀ ਨਹੀਂ ਇਸ ਗੱਲ ਨੂੰ।
ਨਹੀਂ ਕੋਈ ਗੱਲ ਨਹੀਂ, ਹੌਲੀ ਹੌਲੀ ਉਹਨੇ ਆਪੇ ਮੰਨ ਜਾਣਾ।
ਹਮ, ਗੱਲ ਏਦਾਂ ਵੀ ਰਿਸ਼ਤਾ ਤੇ ਹੁਣ ਕਰਨਾ ਪੈਣਾ ਵਾ ਪੁੱਤ, ਹੁਣ ਇੰਨਾ ਸਾਰੀ ਜ਼ਿੰਦਗੀ ਥੋੜ੍ਹਾ ਲੰਘਦੀ।
ਹਾਂਜੀ।
ਹਾਂ, ਤੇ ਔਖਾ ਹੋ ਜਾਂਦਾ ਵਾ ਬਹੁਤ ਜ਼ਿਆਦਾ।
ਹਾਂਜੀ।
ਹਾਂ।
ਬਾਕੀ ਮੈਂ ਤੇ ਕਰਨ ਨੇ ਤੇ ਬੜਾ ਅੰਕਲ ਜੀ ਸਮਝਾ ਕੇ ਵੇਖ ਲਿਆ ਏ, ਤੇ ਤੁਸੀਂ ਵੀ ਉਹਦੇ ਨਾਲ ਕਰਿਓ ਗੱਲ, ਤੇ ਜੇ ਤੁਹਾਡੇ ਵੀ ਕੋਈ ਨਿਗਾਹ 'ਚ ਰਿਸ਼ਤਾ ਹੈਗਾ ਤੇ ਫਿਰ ਦੱਸਿਓ ਸਾਨੂੰ।
ਹੂੰ। ਚਲੋ ਕੋਈ ਨਹੀਂ, ਰਿਸ਼ਤਾ ਤੇ ਲੱਭ ਲਾਂਗੇ ਕੋਈ ਨਾ ਕੋਈ, ਉਹ ਤੇ ਨਹੀਂ ਕੋਈ ਗੱਲ ਵੀ।
ਹਾਂਜੀ।
ਪਰ ਉਹਨਾਂ ਨੇ ਕੀ ਸੋਚਿਆ ਵੀ ਇਹ ਜਿਨ੍ਹਾਂ ਨੇ ਇੰਨੀ ਸਾਊ ਕੁੜੀ ਨੂੰ ਇੱਦਾਂ ਕਰਤਾ, ਤੇ ਜਿਹੜੀ ਮੁੜ ਕੇ ਆਉਣੀ ਆ ਉਹ ਉਹਨੂੰ ਕੀ ਕਰਨਗੇ?
ਸੋਚ ਆ ਅੰਕਲ ਜੀ ਉਹਨਾਂ ਦੀ।
ਸ਼ਰਮੀ ਲਾ ਲਈ ਇਹਨਾਂ ਲੋਕਾਂ ਨੇ।
ਹਮ।
ਤੇ ਤੁਸੀਂ ਮੈਨੂੰ ਪਹਿਲਾਂ ਦੱਸਦੇ, ਹੁਣ ਤੁਸੀਂ ਸਭ ਕੁਝ ਮੁਕਾ ਕੇ ਤੇ ਹੁਣ ਦੱਸਿਆ। ਤੁਸੀਂ ਟੈਲੀਫੋਨ ਕਰ ਦਿਓ ਚਾਹੇ ਕੋਈ ਬੰਦਾ ਕਰ ਦਿਓ, ਉਹਨਾਂ ਨਾਲ ਗੱਲ ਕਰਦੇ ਵੀ ਕੀ ਗੱਲ ਆ, ਵੀ ਦੱਸੋ ਤੁਹਾਨੂੰ ਤਕਲੀਫ ਕੀ ਆ।
ਅੰਕਲ ਜੀ, ਉਹਨਾਂ ਵੀ ਸਾਡੇ ਨਾਲ ਬਸ ਇਹੋ ਗੱਲ ਕੀਤੀ ਫੋਨ ਤੇ ਵੀ ਅਸੀਂ ਪੇਪਰ ਭੇਜਣ ਲੱਗੇ ਆ।
ਹਾਂ।
ਨਾ ਉਹਨਾਂ ਨੇ ਪਹਿਲਾਂ ਮੈਂ ਗਈ ਹਾਂ ਮਿਲਣ ਤੇ ਮੇਰੇ ਅੱਗੇ ਲਾ ਕੇ ਘੱਲਤੀ ਵੀ ਇਹਨੂੰ ਲੈ ਜਾ ਚਾਰ ਦਿਨ, ਤੇ ਚੱਲ ਘਰ 'ਚ ਏਦਾਂ ਲੜਾਈ ਚੱਲਣ ਡਈ, ਬਸ ਹੌਲੀ ਹੌਲੀ ਕੰਮ ਠੰਡਾ ਪੈਂਦਾ ਤੇ ਫਿਰ ਅਸੀਂ ਲੈ ਆਵਾਂਗੇ। ਮਗਰੋਂ ਫੋਨ ਕਰਤਾ ਵੀ ਅਸੀਂ ਪੇਪਰ ਭੇਜਣ ਲੱਗੇ ਆ। ਸਾਡੀ ਤਾਂ ਉਹਨਾਂ ਨੇ ਕੋਈ ਸੁਣੀ ਗਿਣੀ ਨਹੀਂ ਹੈਗੀ।
ਹੂੰ।
ਹਮ, ਚਲੋ ਜਿੱਦਾਂ ਦੀ ਸੋਚ ਉਹਨਾਂ ਦੀ। ਤੁਸੀਂ ਚਾਹ ਫੜੋ, ਠੰਡੀ ਹੁੰਦੀ ਆ।
ਪੀਓ ਚਾਹ ਅੰਕਲ ਜੀ ਤੁਸੀਂ।
ਚਾਹ ਵੀ ਨਹੀਂ, ਮੈਨੂੰ ਤਾਂ ਤੁਸੀਂ ਫਿਕਰਾਂ 'ਚ ਪਾ ਦਿੱਤਾ ਵਾ ਏਡੀ।
ਆਹ ਲੈ ਲਓ, ਫੜੋ।
ਘਰ ਦੇ ਕੰਮਾਂ ਕਾਰਾਂ ਵਿੱਚ ਬਿਜ਼ੀ ਹੋ ਕੇ ਪੁਰਾਣੀਆਂ ਗੱਲਾਂ ਉਹਨੇ ਆਪੇ ਭੁੱਲ ਜਾਣੀਆਂ।
ਤੁਸੀਂ ਮ- ਮਾੜਾ ਮੋਟਾ ਬੰਦਾ ਦੱਸਦਾ ਵਾ, ਗੱਲ ਕਰਦਾ ਵਾ, ਕਿਤੇ ਹੁੰਦਾ ਜਾਂਦਾ। ਬਹੁਤ ਮਾੜੀ ਕੀਤੀ ਉਹਨਾਂ ਨੇ।
ਕੀ ਕਰ ਲੈਣਾ ਅੰਕਲ ਜੀ ਫਿਰ, ਜੋ ਕਰਮਾਂ ਦੀ ਖੇਡ ਆ।
ਪਹਿਲਾਂ ਤਾਂ ਚੰਗੇ ਭਲੇ ਬੜੇ ਖੁਸ਼ ਹੁੰਦੇ ਸੀ, ਸਾਰੇ ਚੰਗੇ ਸੀ ਤੇ ਹੁਣ
ਹਾਂਜੀ। ਨਹੀਂ, ਪਹਿਲਾਂ ਤਾਂ ਬੜੇ ਸੋਹਣੇ, ਕੋਈ ਗੱਲਬਾਤ ਹੀ ਨਹੀਂ, ਕੋਈ ਕੁਛ ਨਹੀਂ, ਪਤਾ ਹੀ ਨਹੀਂ ਕੀ ਹੋਇਆ ਇਹਨਾਂ ਨੂੰ।
ਹਾਂ,
ਲੈ ਲਓ ਅੰਕਲ ਜੀ, ਫੜੋ, ਪੀਓ ਚਾਹ।
ਲੋਕਾਂ ਨੇ ਤੇ ਵੀ ਹੱਦ ਹੀ ਕਰਤੀ ਹੈ।
ਲਾਈਟ ਵੀ ਆ ਗਈ ਆ। ਅੱਜ ਜਿੱਦਣ ਦੇ ਮੀਂਹ ਪੈਣ ਡੇ ਨਾ, ਇੰਨਾ ਖਰਾਬ ਕਰਨ ਦੀ ਨਾ।
ਹਾਂ ਇਹ ਸਤਿ ਸ਼੍ਰੀ ਅਕਾਲ। ਰਾਜੀ ਆ?
ਹਾਂਜੀ।
ਹਾਂ, ਠੀਕ ਠਾਕ। ਸਕੂਲ ਜਾਂਦੀ ਨਹੀਂ?
ਨਹੀਂ।
ਹਾਂ, ਸਕੂਲ ਨਹੀਂ ਜਾਂਦੀ? ਕਿਉਂ?
ਨਹੀਂ।
ਜਾਇਆ ਕਰ ਪੁੱਤ, ਸਕੂਲੇ ਪੜ੍ਹੀਦਾ ਹੁੰਦਾ।
ਠੀਕ।
ਹੈਂ? ਹਾਂ, ਪੜ੍ਹੀਦਾ ਹੁੰਦਾ ਪੁੱਤ, ਠੀਕ ਆ।
ਚੱਲ ਖੇਡੋ ਸਮਰੀਤ ਜਾ ਕੇ ਫਿਰ।
ਵੇਖ ਲਓ ਮੇਰੀ ਮਨਪ੍ਰੀਤ ਵਰਗੀ।
ਹਾਂਜੀ, ਦੂਜੀ ਵੀ ਇਹੋ ਚੀਜ਼ ਅੰਕਲ ਜੀ, ਉਹ ਵੀ ਸੇਮ ਇਹਦੇ ਵਰਗੀ ਆ, ਜਿੱਦਾਂ ਦੀ ਇਹ ਨਿੱਕੀ ਹੁੰਦੀ ਨਾ ਉਹ ਵੀ ਉਦਾਂ ਦੀ ਆ।
ਅੱਛਾ। ਹਾਂ।
ਹਾਂਜੀ, ਪਤਾ ਨਹੀਂ ਲੋਕਾਂ ਨੂੰ ਕੀ ਚਾਹੀਦਾ ਵਾ।
ਵੇਖ ਲਓ ਕਿੱਦਾਂ ਕਿੱਡੇ ਪਿਆਰ ਨਾਲ ਬੋਲਦੀ, ਕਿਤੇ ਉੱਚੀ ਨਹੀਂ ਬੋਲਦੀ।
ਹਾਂਜੀ।
ਹੂੰ ਤੇ ਲੋਕਾਂ ਨੇ ਬੇਸ਼ਰਮੀ ਲਾ ਲਈ ਆ ਤਈ, ਅੱਧੀ ਹੋ ਗਈ ਲੋਕਾਂ ਵਾਲੀ।
ਅੰਕਲ ਜੀ, ਉੱਦਾਂ ਨਾ ਮਨਪ੍ਰੀਤ ਦਾ ਰਿਸ਼ਤਾ ਕਰਨਾ ਬੜਾ ਜ਼ਰੂਰੀ ਹੁਣ।
ਹੂੰ।
ਕਰਨ ਦਾ ਵੀ ਰਿਸ਼ਤਾ ਆਇਆ ਸੀ ਬੜਾ ਵਧੀਆ, ਕੁੜੀ ਨੇ ਨਰਸਿੰਗ ਕੀਤੀ ਸੀ। ਤੇ ਬਾਕੀ ਇਹ ਹੈ ਕਿ ਉਹਨਾਂ ਨੇ ਨਾ ਸਾਡੇ ਵੱਲੋਂ ਤਾਂ ਪੂਰੀ ਹਾਂ ਸੀ। ਉਹ ਜਦੋਂ ਆਏ ਸੀ ਰਿਸ਼ਤਾ ਲੈ ਕੇ ਇੱਥੇ ਵਿਚੋਲੇ, ਉਹਨਾਂ ਨੇ ਵੀ ਹਾਂ ਕਰਕੇ ਗਏ ਸੀ ਇੱਕ ਹਿਸਾਬ ਦੀ।
ਹੂੰ ਹੂੰ।
ਤੇ ਉੱਥੇ ਜਾ ਕੇ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਅਸੀਂ ਨਹੀਂ ਕਰਨਾ ਹੈਗਾ, ਵੀ ਕੁੜੀ ਘਰ ਬੈਠੀ ਆ, ਕੁੜੀ ਦਾ ਤਲਾਕ ਹੋਇਆ।
ਤਾਂ ਕੁੜੀ ਨਾਲ ਤੇ ਕੁੜੀ ਨਾਲ ਤਾਂ ਉਹਨੂੰ ਉਹਨੂੰ ਇਹਦੇ ਰਿਸ਼ਤੇ ਨਾਲ ਕੀ ਤਾਲੁਕਾਤ?
ਭਾਬੀ ਚੰਗਾ ਹੋਇਆ ਨਹੀਂ ਹੋਇਆ।
ਉਹ ਵੀ ਉਹਨਾਂ ਦੀ ਸੋਚ ਆ ਅੰਕਲ ਜੀ।
ਹੱਦ ਹੋ ਗਈ ਇਹਨਾਂ ਵਾਲੀ।
ਚੰਗਾ ਹੋਇਆ ਨਹੀਂ ਹੋਇਆ ਮੇਰਾ ਰਿਸ਼ਤਾ ਜਿੱਦਾਂ ਮਨ
ਕਹਿੰਦੇ ਨਹੀਂ ਕੁੜੀ ਦਾ।
ਨਹੀਂ, ਵਿਆਹ ਤਾਂ ਤੂੰ ਮੁੰਡੇ ਦਾ ਕਰਨਾ ਵਾ ਕਿ ਮੰਗ ਵੇਖਣ ਤੁਸੀਂ ਮੁੰਡਾ ਆਏ ਜੇ।
ਹਾਂਜੀ।
ਉਹ ਉਹਦੀ ਉਹਦੀ ਕਿਸਮਤ ਉਹਦੇ ਨਾਲ।
ਜਿੱਦਾਂ ਹੁਣ ਮਨਪ੍ਰੀਤ ਨਾਲ ਹੋਣ ਡਿਆ ਉਦਾਂ ਮੇਰੇ ਨਾਲ ਕਿਹੜਾ ਹੁੰਦਾ ਬਾਅਦ ਚੋਂ।
ਮਨ ਉਹ ਸਾਰਿਆਂ ਨਾਲ ਨਹੀਂ ਪੁੱਤ ਏਦਾਂ ਹੁੰਦੀ ਹੁੰਦੀ। ਮਨਪ੍ਰੀਤ ਚ ਕੀ ਕਰ, ਪੜ੍ਹੀ ਲਿਖੀ ਆ, ਸਿਆਣੀ ਆ, ਕੀ ਆ, ਇਹ ਤਾਂ ਹੁਣ ਬੇਵਕੂਫੀ ਉਹਨਾਂ ਦੀ। ਕੀ ਕਰ ਸਕਦੇ, ਉਹਨਾਂ ਦੇ ਦਿਮਾਗ 'ਚ ਕੋਈ ਕੀੜਾ ਪੈ ਗਿਆ ਵਾ ਉਹਦੇ ਜਿਹੜਾ ਨਿਕਲਦਾ ਨਹੀਂ। ਏਦਾਂ ਥੋੜ੍ਹੀ ਹੁੰਦੀ ਹੁੰਦੀ ਆ।
ਲੋਕਾਂ ਦੀ ਸੋਚ ਤੇ ਅੰਕਲ ਜੀ ਸਮਝ ਨਹੀਂ ਆਉਂਦੀ ਹੈਗੀ ਵੀ ਕੀ ਕੀ ਸੋਚਦੇ ਆ ਲੋਕੀ।
ਨਹੀਂ, ਮਨਪ੍ਰੀਤ ਨਾਲ ਤਾਂ ਉਹਨਾਂ ਦਾ ਕੋਈ ਤਲਕ ਨਹੀਂ, ਫਿਰ ਕੀ ਆ, ਧੀ ਆ ਘਰ ਆ ਗਈ, ਫਿਰ ਕੀ ਆ, ਕੀ ਹੋ ਗਿਆ ਫਿਰ? ਏਦਾਂ ਥੋੜ੍ਹੀ ਗੱਲ ਬਣਦੀ ਹੁੰਦੀ ਆ ਵੀ ਤੁਹਾਡੀ ਕੁੜੀ ਘਰ ਆ ਗਈ ਆ ਤੇ ਅਸੀਂ ਮੁੰਡੇ ਦਾ ਰਿਸ਼ਤਾ ਹੀ ਨਹੀਂ ਕਰਨਾ।
ਹਾਂਜੀ।
ਇਹ ਕਿੱਥੇ ਕਿੱਧਰ ਦਾ ਕਾਨੂੰਨ ਆ? ਇਹ ਬੰਦੇ ਏਦਾਂ ਦੇ ਹੋਣੇ ਆ ਉਹ ਵੀ।
ਇੱਕ ਗੱਲੋਂ ਤੇ ਅਸੀਂ ਹੁਣ ਕਹਿੰਦੇ ਆ ਵੀ ਚਲੋ ਚੰਗਾ ਨਹੀਂ ਹੋਇਆ, ਤੇ ਕੱਲ ਨੂੰ ਜੇ ਕੋਈ ਗੱਲਬਾਤ ਹੋ ਜਾਂਦੀ ਤੇ ਅ ਭੈਣ ਤੇ ਅੱਗੇ ਬੈਠੀ ਆ ਘਰ, ਤੇ ਉਧਰੋਂ ਭਰਾ ਦਾ ਘਰ ਵੀ ਟੁੱਟਦਾ ਫਿਰ ਇਹਨਾਂ ਗੱਲਾਂ ਕਰਕੇ।
ਹਾਂ। ਨਹੀਂ, ਭਰਾਵਾਂ ਦਾ ਘਰ ਤੇ ਟੁੱਟਣ ਦਾ ਕੋਈ ਇਹਦੇ ਵਿੱਚ ਕੋਈ ਤਲੁਕਾਤ ਨਹੀਂ ਸੀ। ਬਾਕੀ ਚਲੋ ਉਹਨਾਂ ਦੀ ਮਰਜ਼ੀ ਆ ਹੁਣ, ਕੋਈ ਨਹੀਂ ਰਿਸ਼ਤਾ ਹੋ ਜੂ, ਇਹ ਤੇ ਕੀ ਹੋਇਆ, ਕਿਹੜੀ ਇਹਦੀ ਉਮਰ ਹੈ ਵੀ ਕਈ ਰਿਸ਼ਤੇ ਆ।
ਹਾਂਜੀ ਹਾਂਜੀ। ਹਾਂਜੀ, ਅਸੀਂ ਵੀ ਹੁਣ ਇਹੀ ਸੋਚਿਆ ਕਿ ਪਹਿਲਾਂ ਮਨਪ੍ਰੀਤ ਦਾ ਕਰਦੇ ਆ।
ਰਿਸ਼ਤੇ ਦਾ ਹਾਂ, ਰਿਸ਼ਤੇ ਦਾ ਕੀ ਕੱਲ੍ਹ ਨੂੰ ਵਿਆਹ ਦਿੰਦੇ ਇਹਨੂੰ।
ਹਾਂਜੀ।
ਹਾਂ, ਰਿਸ਼ਤੇ ਦੀ ਨਹੀਂ ਕੋਈ ਗੱਲ ਵੀ।
ਹਾਏ।
ਕੀ ਹੋ ਗਿਆ ਵਾ?
ਹਾਏ ਰੱਬਾ।
ਹੁਣ ਹਾਏ ਹਾਏ ਕਰੀ ਜਾਂਦੀ, ਪਹਿਲਾਂ ਦਿਨੇ ਦੱਸ ਨਹੀਂ ਹੁੰਦਾ।
ਬਹੁਤ ਘਬਰਾਹਟ ਹੋਣ ਡਈ ਆ।
ਮੰਮੀ ਆ ਹੀ ਘਰ ਉਹਨਾਂ ਦਾ, ਉਹ ਕੁੜੀ ਦਾ।
ਹਾਏ।
ਲੈ ਗਈ ਨੰਬਰ ਇਹਦਾ?
ਆ ਵੇਖ ਲੋ ਮਨਜੋਤ ਦੇ ਚਾਲੇ, ਏਦਾਂ ਕਰਦਾ ਈ ਉਹ ਗੱਲਾਂ।
ਕਿਹੜੀ ਕੁੜੀ ਦਾ ਕੀ ਤੂੰ ਗੱਲਾਂ ਕਰਨ ਡਿਆ? ਇੱਕ ਹੋਇਆ ਹੁਣ ਸਿਆਣਾ ਬਿਆਣਾ, ਮੈਨੂੰ ਮੈਂ ਕੀ ਆਖਾਂ? ਜੇ ਕਿਤੇ ਹੋਵੇ ਤੇ ਮੈਂ ਇਹਨੂੰ ਉਹ ਗੱਲ ਵੀ ਮੈਂ ਮਾਰਾਂ ਇਹਦੇ ਛਿੱਤਰ ਫਿਰ ਲਾ ਕੇ।
ਇਹਨੂੰ ਸ਼ਰਮ ਨਹੀਂ ਆਉਂਦੀ ਵੀ ਮੇਰੀ ਮਾਂ ਮਰਨ ਡਈ, ਦਵਾਈ ਲੈਣ ਚੱਲੇ ਆ, ਇਹਨੂੰ ਗਾੜੀ ਕੁੜੀਆਂ ਦੇ ਘਰ ਦੇਖਣ ਡਏ ਆ।
ਹੈਂ?
ਉਹ ਕੁੜੀ ਜੀ ਦਾ ਤਲਾਕ ਹੋਇਆ, ਮੈਂ ਉਹਦੀ ਗੱਲ ਕਰਨ ਡਿਆ। ਇਹ ਗੱਲ ਨਹੀਂ ਕਰਦੀ, ਕੁੜੀ ਬੜੀ ਸੋਹਣੀ ਫਲਾਣ ਜੀ।
ਤੇ ਤੂੰ ਕੀ ਆਖਣਾ ਵਾ ਉਹਨੂੰ?
ਤੇ ਤਲਾਕ ਵਾਲੇ ਨੂੰ ਅਸੀਂ ਕਹਿਣਾ ਵਾ।
ਆਪੇ ਕਹਿੰਦੀ ਮੈਂ ਨੰਬਰ ਲੈਣਾ ਵਾ।
ਆਹ ਲੈਣਾ ਨੰਬਰ, ਚੱਲ ਗਾ ਤੁਰ।
ਹਾਏ ਰੱਬਾ, ਮੈਂ ਨੀ ਕੋਈ ਗੱਲ ਵੀ ਕਰਦੀ, ਆ ਮੁੰਡਾ ਹੀ ਇਸ ਤਰ੍ਹਾਂ ਕਰਦਾ ਈ। ਉਹ ਮਨਜੋਤ, ਮੈਨੂੰ ਦਵਾਈ ਦਵਾ ਲਾ, ਮੈਨੂੰ ਗੱਡੀ 'ਚ ਹੀ ਰਹਿ ਜਾਣਾ ਮੈਂ।
ਤੂੰ ਚੁੱਪ ਕਰ, ਫਿਰ ਰੌਲਾ ਕਾਹਨੂੰ ਪਾਉਣ ਡਈ ਨਾ?
ਮੈਂ ਖਿਲਾਰੀ ਉਹਦੀ, ਜੇ ਪਾਣੀ ਪੂਣੀ ਪੀਣਾ ਪੀ ਲਾਉਂਦੇ
ਉਹ ਜਾ ਕਾ ਤੁਰ ਗਾ ਬਾਬਾ ਗਾ ਤੁਰ।
ਹਾਏ
ਜੇ ਜ਼ਿਆਦਾ ਤੰਗ ਵਾਂ ਤੇ।
ਫੇ ਭਰਾਵਾ ਚੱਲ ਜਾ, ਚੱਲ ਜਾ, ਚੰਗਾ ਰਹਿਣਾ, ਨਹੀਂ ਤੇ ਮੈਨੂੰ ਤਾਰ ਦੇ ਇੱਥੇ, ਮੈਂ ਹੀ ਚੱਲ ਜਾਣਾ।
ਇਹਨੂੰ ਡਾਕਟਰ ਦੇ ਵਾੜ ਕਿਸ ਤਰ੍ਹਾਂ ਉੱਥੋਂ ਲਈਏ ਦਵਾਈ ਦੂਈ ਇਹਦੀ ਪਹਿਲਾਂ।
ਹਾਏ ਮੇਰੇ ਕਿੱਦਾਂ ਚੁਬਕਾਂ ਪੈਣ ਡਈਆਂ ਕਲੇਜੇ 'ਚ।
ਉਹ ਗੱਲ ਦਵਿੰਦਰ ਤੂੰ ਦੱਸਿਆ ਹੀ ਨਹੀਂ ਦੇਣੇ।
ਉਹ ਵੇਖ ਲੈ ਯਾਰ ਤੂੰ ਕਿ-
ਕੀ ਹੋ ਗਿਆ ਬਾਪੂ?
ਵੇਖ ਵੇਖ ਹੁਣ ਆ ਗਿਆ ਵਿੱਚ ਮਾਰਦੇ ਲੱਗਾ ਵਾਂ।
ਕਿੱਥੋਂ ਕਿੰਨਾ ਫਰਕ ਵਾ?
ਫਰਕ ਕਿੱਥੇ ਆ? ਮੈਂ ਜੇ ਨਾ ਬ੍ਰੇਕ ਮਾਰਦਾ ਤੇ ਮਾਰਤੀ ਤੂੰ।
ਕਿੱਥੋਂ ਮਾਰਤੀ?
ਤੇਰਾ ਹੱਥ ਦਾ ਉੱਪਰ ਨਹੀਂ ਤੂੰ ਲਈ ਆ ਬੰਨੇ ਪਰਦਾ
ਚੱਲ ਅੱਛਾ ਤੂੰ ਚੁੱਪ ਕਰ ਦਵਿੰਦਰ, ਉਹ ਕੋਈ ਨਹੀਂ ਚੁੱਪ ਕਰ, ਮੈਂ ਕਰਦਾ ਗੱਲ।
ਹੈ।
ਕੋਈ ਗੱਲ ਨਹੀਂ
ਕੀ ਗੱਲ ਕਰਦਾ?
ਗੱਡੀ ਤੇ ਬਹਿ ਜਾਂਦੇ ਨਾ ਤੁਹਾਨੂੰ ਚਲਾਉਣਾ ਆਉਂਦੀ ਨਾ ਹੋਰ। ਉਹ ਤੇਰਾ ਹੱਥ ਕਿੱਧਰ ਆ?
ਅੱਧੀ ਰਾਤ
ਉਧਰ ਆ ਤੇਰਾ ਹੱਥ ਕਰਦੇ
ਅੱਧੀ ਰਾਤ ਤੁਰ ਪਈ ਆ।
ਉਹ ਚੱਲ ਕੋਈ ਨਹੀਂ, ਬਚਾਅ ਹੋ ਗਿਆ, ਬਚਾਅ ਹੋ ਗਿਆ।
ਤੂੰ।
ਉਹ ਬੱਲੇ, ਉਹ ਭਾਊ ਰਜਿੰਦਰ ਸਿੰਘ, ਕੀ ਹਾਲ ਆ? ਠੀਕ ਠਾਕ ਵਾ? ਉਹ ਲੈ ਇਹਦੇ ਬੰਦੇ ਆਪਣੇ ਆ।
ਹੋਰ
ਓਏ ਮਨਜੋਤ, ਉਹ ਗੁਰੂ ਘਰ, ਇਹਦੇ ਆਪਣੇ ਬੰਦੇ
ਹਾਂ
ਹੋਰ ਸੁਣਾਓ।
ਨਿਕਲੇ, ਇਹਦੇ ਸਾਡੇ ਕਲਾਸ ਫੈਲੋ ਆ।
ਅੰਕਲ ਗੁੱਸੇ ਖੋਦਾ ਬੜਾ ਵਾ ਤੇ
ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਗੁੱਸੇ ਕੋਨਾ ਨਹੀਂ ਆ, ਕੋਈ ਨਹੀਂ।
ਉਹ ਗੁੱਸੇ ਖੋਰਾ ਨਹੀਂ।
ਉਹ ਚੱਲ ਵੇਸ਼ਾ ਕੋਈ ਨਹੀਂ, ਲਾਈਟ 'ਚ ਪਤਾ ਨਹੀਂ ਲੱਗਾ।
ਹਾਂ, ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਵਾ, ਬੜੇ ਵਧੀਆ ਸਾਰੇ।
ਪਰਿਵਾਰ ਸਭ ਠੀਕ ਠਾਕ ਆ?
ਮੈਂ ਨਾ ਆਨੰਦ ਵਾ। ਤੇ ਤੇ ਇਧਰੋਂ ਕਿੱਧਰੋਂ?
ਥੋੜਾ ਸ਼ੁਕਰ ਆ, ਸ਼ੁਕਰ ਆ। ਮੈਂ ਭਾਊ ਕਸ਼ਮੀਰਾ ਵੱਲ ਗਿਆ ਸੀ, ਚੱਲਿਆ ਸੀ ਸ਼ਹਿਰ ਤੇ ਮੁੰਡਾ ਟੱਕਰ ਪਿਆ ਇੱਥੇ ਤੇ ਉਹ ਫਿਰ ਲੈ ਗਿਆ ਤੇ ਮੈਂ ਫਿਰ
ਹਾਂ, ਉਹ ਕਸ਼ਮੀਰ ਦਾ ਜਿਹੜਾ ਸਾਡੇ ਨਾਲ ਪੜ੍ਹਦਾ ਹੁੰਦਾ ਸੀ, ਉਹ ਤੇ ਪਿੰਡ ਰਹਿੰਦੇ ਹੁੰਦੇ ਸੀ।
ਆਹੋ। ਨਹੀਂ ਨਹੀਂ, ਪਿੰਡ ਥੋੜਾ ਉਹਨਾਂ ਦੇ ਤਾਂ ਇੱਥੇ ਬੜੇ ਚਿਰਾਂ ਦੇ ਆ ਗਏ ਆ।
ਅੱਛਾ, ਕਿੱਦਾਂ ਇਹਨਾਂ ਦਾ ਠੀਕ ਠਾਕ ਵਾ ਕਸ਼ਮੀਰ ਉਹ?
ਹਾਂ ਠੀਕ। ਨਹੀਂ, ਕਸ਼ਮੀਰਾ ਉਹ ਤਾਂ ਵਿਚਾਰਾ ਉਹ ਤੇ ਮਹਾਰਾਜ ਨੂੰ ਪਿਆਰੇ ਹੋ ਗਏ ਆ ਬੜੇ ਚਿਰਾਂ ਦਾ, ਤੈਨੂੰ ਪਤਾ ਹੀ ਨਹੀਂ ਆ।
ਕਦੋਂ ਦਾ? ਨਹੀਂ ਮੈਨੂੰ ਨਹੀਂ ਉਹ ਇਸ ਗੱਲ ਦਾ ਪਤਾ, ਜੇ ਇਸ ਗੱਲ ਦਾ ਮੈਨੂੰ ਪਤਾ ਹੁੰਦਾ ਤਾਂ ਮੈਂ ਕੀ ਗੱਲ ਆਉਂਦਾ ਨਾ।
ਲੈ, ਤੈਨੂੰ ਸਾਰੇ ਇਲਾਕੇ ਦਾ ਪਤਾ ਤੇ ਇਹਦਾ ਨਹੀਂ ਪਤਾ।
ਓਹੋ ਅੱਛਾ, ਨਹੀਂ ਮੈਨੂੰ ਨਹੀਂ ਫਿਰ ਪਤਾ ਲੱਗਾ ਵੀ ਏਦਾਂ ਹੋ ਗਿਆ।
ਰੋਜ਼ ਐਂ ਦੀ ਲੰਘਦਾ ਵਾਂ ਤੂੰ। ਨਹੀਂ ਨਹੀਂ, ਉਹ ਹੋ ਗਿਆ ਵਾ ਤੇ ਉਹ ਤਾਂ ਵੈਸੇ ਮੌਜ ਲੱਗੀ ਉਹਨਾਂ ਦੇ, ਆਨੰਦ ਵੱਜੇ ਆ, ਸੌਖੇ ਆ ਨਿਆਣੇ।
ਮੈਨੂੰ ਇਹਨਾਂ ਦਾ ਹੀ ਪਤਾ ਵੀ ਡੇਰਾ ਆ ਵਾ ਉਹਦਾ। ਅੱਛਾ, ਨਿਆਣੇ ਨੂਣੇ ਕਰਦੇ ਕੰਮ?
ਕੰਮ ਇੱਕ ਪੁਲਿਸ 'ਚ ਹੋ ਗਿਆ ਵਾ
ਅੱਛਾ
ਤੇ ਇੱਕ ਬਾਹਰ ਰਹਿੰਦਾ ਵਾ ਤੇ ਸੁਖੀ ਆ ਆਪਣੇ ਘਰ।
ਅੱਛਾ, ਚੱਲ ਨਾ ਆਊਗਾ ਨਾ ਤੇ ਮੈਂ ਵੀ ਕਿਸੇ ਦਿਨ ਹੋ ਕੇ ਜਾਂਦਾ ਵਾ।
ਤੇ ਮਹਾਰਾਜ ਚੱਕਰ ਤੋਂ ਤਾਂ ਇਹ ਆ ਵੀ ਕੁੜੀ ਦੁਖੀ ਬੜੀ।
ਇਹਦੀ ਕਸ਼ਮੀਰ ਦੀ ਕੁੜੀ ਹੈਗੀ ਆ?
ਆਹੋ, ਹੋਇਆ ਹੀ ਆ ਕੁੜੀ ਤੇ
ਅੱਛਾ,
ਉਹ ਤਲਾਕ ਹੋ ਗਿਆ ਡੈਡੀ ਉਹਦਾ।
ਉਹਦਾ ਤਲਾਕ ਹੋ ਗਿਆ ਵਾ ਯਾਰ।
ਹਾਂ ਮੈਂ ਉਹ ਮੈਂ ਲ- ਮੈਂ ਲੈ ਕੇ ਆਇਆ
ਤੈਨੂੰ ਕਿੱਦਾਂ ਪਤਾ ਬਈ? ਐਵੇਂ ਰੌਲਾ ਪਾਈ ਜਾਂਦਾ ਤੇ ਜਾਣ।
ਨਹੀਂ ਨਹੀਂ, ਤਲਾਕ।
ਇੱਧਰ।
ਅੱਛਾ,
ਹਾਂ, ਉਹ ਤੇ ਬੜਾ ਮਨ ਦੁਖੀ ਹੋਇਆ ਵਾ।
ਮੈਂ ਨਾ ਧੀਆਂ ਦਾ ਹੋਰ ਕੋਈ ਨਹੀਂ ਉਹ ਦੁੱਖ ਮਾਰਦਾ ਆ, ਦੁੱਖ ਮਾਰਦਾ ਇਹ, ਹੋਰ ਧੀਆਂ ਕਿਹੜੀਆਂ ਰਾਤ ਉੱਠ ਉੱਠ ਖਾਂਦੀਆਂ ਹੈ।
ਨਾਲੇ ਇੱਕ ਐਡੀ ਐਡੀ ਨੇਕ ਕੁੜੀ, ਐਡੀ ਨੇਕ ਕੁੜੀ ਮਿਲੂਗੀ ਕਿਤੇ?
ਹੁਣ ਤੇ ਆ ਨਾ ਪਤਾ ਨਹੀਂ ਕੀ ਪਤਾ ਨਹੀਂ ਕੀ ਗੱਲ ਵਾ, ਲੋਕਾਂ ਨੂੰ ਕੀ ਮਾਰ ਵਾਗੀ ਆ। ਹੁਣ ਤੇ ਪੰਜਾਹ ਪਰਸੈਂਟ ਰਿਸ਼ਤੇ ਟੁੱਟ ਹੀ ਜਾਂਦੇ।
ਹੈ
ਉਹ ਲੋਕਾਂ ਦੇ ਦਿਮਾਗ ਹੀ ਖਰਾਬ ਹੋ ਗਏ।
ਹੈ ਭੁੱਖ ਹੀ ਵਰਤਾ ਲਈ ਲੋਕਾਂ ਨੇ, ਭੁੱਖ ਹੀ ਵਰਤਾ ਲਈ।
ਕਲ ਜੋ ਕਲ ਯੁੱਗ ਹੋ ਗਿਆ, ਖੂਨ ਸਫੈਦ ਹੋ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਇਹ ਉਹ ਇਹ ਮੁੰਡਾ ਹੀ ਆ ਆਪਣਾ।
ਉਹ ਇਹਨੂੰ ਚਲਾਉਣੀ ਵੀ ਦੱਸ ਥੋੜੀ ਬਹੁਤੀ।
ਉਹ ਚੱਲ ਅੱਛਾ ਕੋਈ ਨੀ ਕੋਈ ਨੀ ਆ ਜਾਊਗਾ। ਤੇ ਉਹ ਨਾ ਘਰ ਦੇ ਠੀਕ ਨਹੀਂ ਸੀ ਤੇ ਚੱਲੇ ਸੀ ਦਵਾਈ ਲੈਣ, ਤੇ ਆਮੀ ਕਿਤੇ ਮਾਰੀ ਚੱਕਰ।
ਅੱਛਾ ਅੱਛਾ, ਮੈਂ ਵੀ ਚੱਲਿਆ, ਮੈਂ ਨਾ ਚੱਲਿਆ ਬਾਜ਼ਾਰ ਤੋਂ, ਹੁਣ ਨਹੀਂ ਜਾਣਾ, ਹੁਣ ਮੈਂ ਪਿੰਡ ਜਾਣਾ ਯਾਰ, ਐਨਕ ਨਹੀਂ ਮੈਂ ਲਿਆ ਤੇ ਆਉਂਗਾ ਆਉਂਗਾ।
ਹਾਂ ਤੇ ਆਮੀ ਜ਼ਰੂਰ ਚੰਗਾ। ਆ ਚੱਲ ਧਿਆਨ ਨਾਲ ਜਾਵੀਂ ਚੰਗਾ।
ਆ ਕੋਈ ਨਹੀਂ, ਮੈਂ ਤੇ
ਆਹ ਤੇ ਮਾਰਨਾ ਹੀ ਆ ਚੱਕਰ ਜ਼ਰੂਰ।
ਮਾਰੂੰਗਾ ਮਾਰੂੰਗਾ ਮੈਂ।
ਚੱਲ ਠੀਕ ਆ, ਕੋਈ ਨੀ, ਮੰਮੀ ਕਿਸੇ ਦਿਨ ਨਾ ਆਊਗਾ ਨਾ, ਮੈਂ ਆਉਣਾ ਮੋਟਰਸਾਈਕਲ ਤੇ, ਤੇ ਫਿਰ ਹੋ ਕੇ ਜਾਂਦਾ ਇਹਨਾਂ ਕੋਲ।
ਆ ਨਹੀਂ ਨਹੀਂ, ਜਾ ਮਾਰੀ ਚੱਕਰ।
ਉਹ ਮੈਨੂੰ ਨਹੀਂ ਪਤਾ ਵੀ ਇੱਥੇ ਰਹਿੰਦੇ ਆ ਆਹ
ਇਹ
ਉਹ ਮੈਂ ਲੈ ਆਉਂਗਾ
ਗੱਲ।
ਬੜੇ ਚਿਰਾਂ ਦੇ ਆ ਗਏ ਇੱਥੇ।
ਤੈਨੂੰ।
ਅੱਛਾ ਅੱਛਾ ਠੀਕ ਆ ਠੀਕ ਆ, ਚੱਲ ਚੰਗਾ।
ਆਹੋ ਆਹੋ, ਚੱਲ ਠੀਕ ਆ, ਮੈਂ ਵੀ ਪਹੁੰਚਾਂ ਟਾਈਮ ਨਾਲ ਯਾਰ, ਬਦੋ ਬਦੀ ਹਨੇਰਾ ਹੋ ਗਿਆ ਤੇ ਐਨਕ ਮੈਂ ਲਿਆ ਨੀਗਾ,
ਹੂੰ
ਅੱਛਾ ਅੱਛਾ
ਤੇ ਹੁਣ ਮੈਂ ਹੌਲੀ ਹੌਲੀ ਜਾਊਂਗਾ।
ਚੱਲ ਧਿਆਨ ਨਾਲ ਜਾਇਓ, ਧਿਆਨ ਨਾਲ। ਉਹ ਇਹ ਤੇ ਮੇਰੇ ਨਾਲ ਪੜਦਾ ਰਿਹਾ ਸੀ।
ਬੜਾ ਕੱਬਾ ਸੁਭਾਅ ਈ ਇਹਦਾ, ਤੇਰੇ ਵਰਗਾ ਹੀ ਆ ਇਹ।
ਲੈ ਮੇਰੇ ਵਰਗਾ। ਉਹ ਪਤਾ ਕੀ ਗੱਲ ਆ,
ਹੂੰ, ਅੱਧੀ ਰਾਤ ਤੁਰ ਪਿਆ ਜੇ ਐਨਕ ਘਰ ਆਈ ਕਿੱਥੇ ਤੋਂ ਤੁਰ ਪਿਆ?
ਚੱਲ ਪੁੱਤ ਸ਼ਾਇਦ ਇਦਾਂ ਹੀ ਬਜ਼ੁਰਗਾਂ ਨੂੰ ਕੰਮ ਪੈਂਦੇ, ਕਿਤੇ ਚੱਲ ਗਿਆ ਕਿਤੇ ਆ ਗਏ, ਇਦਾਂ ਹੀ ਹੁੰਦੀ ਆ ਕਿ ਕੋਈ ਗੱਲ ਨਹੀਂ ਇਹੋ ਜਿਹੀ।
ਆ ਪੈਗ ਪੁੱਗ ਲਾਉਣ ਗਿਆ ਹੋਣਾ।
ਆਹ ਪੈਗ ਲਾਉਣ
ਲੰਮੀਆਂ ਹੀ ਸਟੋਰੀਆਂ ਸ਼ੋਅ ਕੇ ਬਹਿ ਜਾਂਦੇ, ਜੇ ਟੱਕਰ ਗਿਆ ਤੇ ਚੰਗਾ ਉਹਨੂੰ ਫੇਰ ਕਿਤੇ ਮਿਲ ਲੈਂਦੇ, ਤੁਸੀਂ ਤੇ ਹੱਦ ਹੀ ਕਰੀ ਜਾਂਦੇ ਆ।
ਉਹ ਉਹ ਜੇ ਨਾ ਇਦਾਂ ਗੱਡੀ ਉਹਦੇ ਵੱਲ ਨੂੰ ਹੁੰਦੀ, ਨਾ ਉਹ ਇਦਾਂ ਗਾਂਹ ਵੱਜਣ ਪੈਂਦਾ ਤੇ ਅਸੀਂ ਕਿਤੇ ਖਲੋਣਾ ਸੀ ਨਾ, ਮੈਨੂੰ ਉਹਦਾ ਪਤਾ ਲੱਗਣਾ ਸੀ।
ਉਹ ਇਹੋ ਜਿਹੇ ਬੁੱਢੇ ਆਪ ਵੱਜਦੇ ਵਿੱਚ ਤੇ ਮੁੜ ਕੇ ਨਾਲ ਲਾਉਂਦੇ, ਅਗਲੇ ਕੋਲ ਪੈਸੇ ਲੈਂਦੇ ਹੀ ਉਹ।
ਉਹ ਚੱਲ ਅੱਛਾ ਕੋਈ ਨੀ,
ਕਸੂਰ ਤੇ ਪਹਿਲਾਂ ਉਹਦਾ ਵਾ, ਜਦੋਂ ਮੋੜ ਤੇ ਖਲੋ ਕੇ ਦੋਵੇਂ ਪਾਸੇ ਵੇਂਦਾ, ਗੱਡੀ ਲੰਘ ਜਾਂਦੀ ਤੇ ਫੇਰ ਚਲ ਜਾਂਦਾ।
ਨਾਲੇ ਕਹਿੰਦਾ ਮੈਂ ਐਨਕ ਘਰ ਵਾ।
ਉਹ ਚੱਲ ਅੱਛਾ ਕੋਈ ਗੱਲ ਨੀ, ਤੂੰ ਕਾਹਨੂੰ ਇੰਨਾ ਰੌਲਾ ਪਾਉਂਦਾ ਵਾ?
ਮੇਰੀ ਜਾਨ ਤੇ ਤੇ ਬਿਮਾਰ ਕਰਕੇ ਹੀ ਰੌਲਾ ਪਾਉਣ ਡਈ ਆ ਵੀ ਮੇਰੀ ਜਾਨ ਤੇ ਬਣੀਆਂ, ਤੁਹਾਨੂੰ ਪਖੰਡ ਆਉਣ ਡੇ, ਤੁਸੀਂ ਗੱਲਾਂ ਹੀ ਸ਼ੋਲੀਆਂ ਬੜੀਆਂ ਲੰਮੀਆਂ।
ਉਹਦਾ ਨਹੀਂ ਮੈਂ ਬਿਮਾਰ ਵਾਂ ਤੇ ਤੂੰ ਰੌਲਾ ਪਾਉਣ ਲਗਾ ਦੀ। ਚੱਲ ਤੁਰ ਹੁਣ।
ਚੱਲ ਕੁੜੀ ਵਿਚਾਰੀ ਬੜੀ ਸੋਹਣੀ ਇਹਦਾ।
ਚੰਗਾ ਭਰਾਵਾ, ਸੋਹਣੀ ਹੀ ਕੁੜੀ ਤੇ।
ਹੂੰ।